ਜੀ, ਮੈਂ ਬਹੁਤ ਸਰ ਬਹੁਤ ਧੰਨਵਾਦ ਕਰਦਾ, ਸੱਚਾਈ ਦੀ ਜਿੱਤ ਹੋਈ ਹੈ ਸਰ। ਘੁੰਮਣ ਸਰ ਨੇ ਸਰ ਪੂਰਾ ਬਹੁਤ ਜ਼ਿਆਦਾ ਸਰ ਕੀਤਾ ਸਰ ਮੈਂ ਇਹਨਾਂ ਨਾਲ ਜੀ। ਬਹੁਤ ਵਧੀਆ ਇਨਸਾਫ ਹੋਇਆ ਜੀ। ਮੈਂ ਸਾਰੀ ਸੰਗਤ ਨੂੰ ਅਰਦਾਸ ਕੀਤੀ ਸੀ ਕਿ ਜੀ ਅਰਦਾਸ ਕਰੋ ਲਈ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਪਰ ਹੁਣ ਮੈਂ ਫੇਰ ਸਾਰੀ ਸੰਗਤ ਨੂੰ ਅਰਦਾਸ ਕਰਦਾ ਕਿ ਅਰਦਾਸ ਕਰਿਓ ਕਿ ਸਾਡੀ Dilrose ਫੇਰ ਵਾਪਸ ਆਏ, ਕਿ ਸੰਗਤ ਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ।
ਮੈਂ ਤਹਿ ਦਿਲੋਂ ਸਾਰੇ ਮੈਂਬਰਾਂ ਦਾ, ਪੂਰੇ ਵਰਲਡ 'ਚ ਸੰਗਤ ਬੈਠੀ ਦਾ ਮੇਰੇ ਦਾ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ, ਦੂਜੇ ਨੰਬਰ ਤੇ ਸੰਗਤ ਦਾ, ਤੀਜੇ ਨੰਬਰ ਤੇ ਜੱਜ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਵਧੀਆ ਫੈਸਲਾ ਦਿੱਤਾ ਜੀ। ਇਹ ਜੱਜ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ, ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਲਿਆ ਜੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਘੁੰਮਣ ਸਾਹਿਬ ਦਾ ਜੀ।
ਜੋ ਫਾਂਸੀ ਸਜ਼ਾ ਮਿਲੀ ਹੈ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕਾਤਿਲ ਨੂੰ ਫਾਂਸੀ ਸਜ਼ਾ ਮਿਲੀ ਹੈ?
ਮੈਂ ਕਹਿੰਦਾ ਉਸ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਜੀ, ਜੱਜ ਸਾਹਿਬ ਦਾ ਜੀ, ਪਰਉਪਕਾਰ ਸਿੰਘ ਘੁੰਮਣ ਜੀ ਦਾ, ਮੈਂ ਆਪਣੇ ਬੀਡੀ ਗੁਪਤਾ ਦਾ ਸਰ, ਮੇਰੇ ਕੋਲ ਕੋਈ ਵਰਡ ਹੀ ਨਹੀਂ।
ਕੀ ਕਹਿਣਾ ਚਾਹੋਗੇ?
ਸਾਰੀ ਸੰਗਤ ਦਾ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਸੀ, ਉਸ ਕਾਤਲ ਪਾਪਣ ਨੂੰ, ਨੀਲਮ ਨੂੰ ਫਾਂਸੀ ਦੀ ਸਜ਼ਾ ਹੋਈ ਕੀਤੀ ਹੈ ਜੀ। ਮੈਂ ਕੋਈ ਮੇਰੇ ਕੋਲ ਵਰਡ ਨਹੀਂ ਸਰ ਉਹਨਾਂ ਦੇ ਲਈ ਜੀ।
3 ਸਾਲ ਲਗਾਤਾਰ ਤੁਸੀਂ ਇਨਸਾਫ ਦੀ ਗੁਹਾਰ ਲਗਾਉਂਦੇ ਰਹੇ ਹੋ, ਅੱਜ ਫਾਂਸੀ ਦੀ ਮੰਗ ਕਰ ਰਹੇ ਸੀ, ਅੱਜ ਫਾਂਸੀ ਦੀ ਸਜ਼ਾ ਹੀ ਸੁਣਾਈ ਗਈ ਹੈ।
ਜੀ, ਮੈਂ ਬਹੁਤ ਸਰ ਬਹੁਤ ਧੰਨਵਾਦ ਕਰਦਾ, ਸੱਚਾਈ ਦੀ ਜਿੱਤ ਹੋਈ ਹੈ ਸਰ। ਘੁੰਮਣ ਸਰ ਨੇ ਸਰ ਪੂਰਾ ਬਹੁਤ ਜ਼ਿਆਦਾ ਸਰ ਕੀਤਾ ਸਰ ਮੈਂ ਇਹਨਾਂ ਨਾਲ ਜੀ। ਬਹੁਤ ਮੈਂ ਧੰਨ
Dilrose ਦੀ ਕਮੀ ਤਾਂ ਪੂਰੀ ਨਹੀਂ ਹੋ ਸਕਦੀ, ਪਰ ਅੱਜ ਇਨਸਾਫ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬਹੁਤ ਵਧੀਆ ਇਨਸਾਫ ਹੋਇਆ ਜੀ। ਮੈਂ ਸਾਰੀ ਸੰਗਤ ਨੂੰ ਅਰਦਾਸ ਕੀਤੀ ਸੀ ਕਿ ਜੀ ਅਰਦਾਸ ਕਰੋ ਲਈ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਪਰ ਹੁਣ ਮੈਂ ਫੇਰ ਸਾਰੀ ਸੰਗਤ ਨੂੰ ਅਰਦਾਸ ਕਰਦਾ ਕਿ ਅਰਦਾਸ ਕਰਿਓ ਕਿ ਸਾਡੀ Dilrose ਫੇਰ ਵਾਪਸ ਆਏ, ਕਿ ਸੰਗਤ ਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਅੱਜ ਸੰਗਤ ਦੀ ਅਰਦਾਸ ਕਬੂਲ ਹੋਈ ਹੈ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਹੁਣ ਸੰਗਤ ਦੀ ਅਰਦਾਸ ਮੇਰੇ ਘਰੇ ਫਿਰ ਦੁਬਾਰਾ ਹੱਸਦਾ ਵਸਦਾ ਫਿਰ ਪਰਿਵਾਰ ਮੇਰੇ Dilroza ਫਿਰ ਮੇਰੇ ਝੋਲੀ 'ਚ ਆ ਜੇ ਜੀ।
ਬਿਲਕੁਲ ਜੀ, ਇਹ Dilrose ਦੇ ਕੀ ਕਹਿਣਾ ਚਾਹੋਗੇ ਸਰ ਤੁਸੀਂ ਅੱਜ ਜਿਹੜੀ ਸਜ਼ਾ ਹੋਈ ਹੈ?
ਮੈਂ ਤਹਿ ਦਿਲੋਂ ਸਾਰੇ ਮੈਂਬਰਾਂ ਦਾ, ਪੂਰੇ ਵਰਲਡ 'ਚ ਸੰਗਤ ਬੈਠੀ ਦਾ ਮੇਰੇ ਦਾ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ, ਦੂਜੇ ਨੰਬਰ ਤੇ ਸੰਗਤ ਦਾ, ਤੀਜੇ ਨੰਬਰ ਤੇ ਜੱਜ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਵਧੀਆ ਫੈਸਲਾ ਦਿੱਤਾ ਜੀ। ਇਹ ਜੱਜ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ, ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਲਿਆ ਜੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਘੁੰਮਣ ਸਾਹਿਬ ਦਾ ਜੀ, ਬੀਡੀ ਗੁਪਤਾ ਜੀ ਦਾ।
ਤੁਸੀਂ ਮੰਨਦੇ ਹੋ ਇਸ ਲੜਾਈ 'ਚ ਪੂਰਾ Ludhiana ਕੀ ਪੂਰੀ ਦੁਨੀਆ ਤੁਹਾਡੇ ਨਾਲ ਸੀ?
ਪੂਰਾ ਵਰਲਡ ਸੀ ਮੇਰੇ ਨਾਲ ਜੀ, ਪੂਰਾ ਵਰਲਡ, ਕੱਲਾ Ludhiana ਨਹੀਂ, ਪੂਰਾ ਵਰਲਡ ਸੀ ਮੇਰੇ ਨਾਲ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਇਸ ਫੈਸਲੇ ਤੋਂ ਇਹ ਮੰਨਦੇ ਹੋ ਕਿ ਅੱਜ ਵੀ ਕਾਨੂੰਨ ਜਿੰਦਾ ਹੈ?
ਜਿੰਦਾ ਹੀ ਜਿੰਦਾ। ਹੁਣ ਤਾਂ ਕਹਿੰਦੇ ਅੰਧਾ ਕਾਨੂੰਨ, ਮੈਂ ਕਹਿੰਦਾ ਨਹੀਂ ਜੀ, ਅੰਧਾ ਕਾਨੂੰਨ ਨਹੀਂ, ਜਿੰਦਾ ਕਾਨੂੰਨ ਹੈ। ਕੋਈ ਵੀ ਜਿਹੜਾ ਕੋਈ ਹੋਰ ਕੋਈ ਸੋਚਦਾ ਬੱਚਿਆਂ ਬਾਰੇ, ਉਹ ਭੁੱਲ ਕੇ ਨਾ ਸੋਚੋ, ਉਹਨੂੰ ਵੀ ਫਾਂਸੀ ਹੋਊਗੀ। ਜਿਹੜਾ ਮੈਂ ਕੋਰਟ ਦੇ ਵਿੱਚ ਅੰਦਰ ਸੀ ਜਦੋਂ।
ਤੁਸੀਂ ਕੋਰਟ 'ਚ ਸੀਗੇ ਉਦੋਂ? ਉਹ ਉਸ ਟਾਈਮ ਉਹ ਲੇਡੀ ਜਿਹਨੇ ਜੋ ਕਰਮ ਕੀਤਾ ਸੀਗਾ, ਉਹ ਨਿਗਾਹ ਮਿਲਾ ਰਹੀ ਸੀ ਕਿਸੇ ਨਾਲ?
ਨਹੀਂ ਜੀ, ਨਹੀਂ, ਕਿਸੇ ਨਾਲ ਨਿਗਾਹ ਨਹੀਂ ਸੀ ਮਿਲਾ ਰਹੀ।
ਉਹਨੂੰ ਕੋਈ ਅਫਸੋਸ ਨਜ਼ਰ ਆ ਰਹੀ ਸੀ ਤੁਹਾਨੂੰ ਕਿ ਉਹਨੂੰ ਕੋਈ ਅਫਸੋਸ ਹੋਇਆ ਇਸ ਚੀਜ਼ ਦਾ?
ਨਹੀਂ, ਉਹਨੂੰ ਕੋਈ ਅਫਸੋਸ ਨਹੀਂ ਸੀ।
ਤੁਸੀਂ ਹੁਣ ਸੰਤੁਸ਼ਟ ਹੋ ਇਸ ਫੈਸਲੇ ਨਾਲ?
ਮੈਂ ਬਹੁਤ ਸੰਤੁਸ਼ਟ ਹਾਂ ਜੀ।
ਬਿਲਕੁਲ ਜੀ, Dilrose ਦਾ ਪਰਿਵਾਰ ਇਸ ਫੈਸਲੇ ਨਾਲ ਸੰਤੁਸ਼ਟ ਹੈ। ਉਹਨਾਂ ਨੇ ਕਿਹਾ ਹੈ ਕਿ ਅੱਜ ਵੀ ਕੋਰਟ 'ਚ ਕਾਨੂੰਨ ਜਿੰਦਾ ਹੈ, ਨਿਆਂ ਜਿੰਦਾ ਹੈ। ਨਿਆਲਿਆਂ ਵਿੱਚ ਜੋ ਉਹਨਾਂ ਨੇ ਮੰਗ ਕੀਤੀ ਸੀ ਫਾਂਸੀ ਦੀ, ਉਹੀ ਫਾਂਸੀ ਹੋਈ ਹੈ। ਬਿਲਕੁਲ ਜੀ, ਇਹ ਲੜਾਈ ਬੜੀ ਲੰਬੀ ਲੜੀ ਗਈ ਹੈ। ਇਸ ਲੜਾਈ ਲਈ ਸਭ ਨੇ ਯੋਗਦਾਨ ਦਿੱਤਾ। ਹੋ ਸਕਦਾ ਤੁਸੀਂ ਵੀ ਯੋਗਦਾਨ ਦਿੱਤਾ ਹੋਵੇ ਇਸ ਲੜਾਈ ਨੂੰ ਲੈ ਕੇ। ਇਸ ਲੜਾਈ ਨੂੰ ਲੈ ਕੇ ਸਾਰਿਆਂ ਨੇ ਅਰਦਾਸਾਂ ਕੀਤੀ ਸੀ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਵੇ, ਕਿਉਂਕਿ ਉਹਨੇ ਕੰਮ ਹੀ ਇੰਨਾ ਘਿਨਾਉਣਾ ਕੀਤਾ ਸੀਗਾ। ਬਿਲਕੁਲ ਜੀ, ਇੱਕ ਜਿੱਤ ਹੋਈ ਹੈ ਉਸ ਪਰਿਵਾਰ ਦੀ।
ਜਿਹੜੀ ਛੋਟੀ ਜਿਹੀ ਬੱਚੀ, 2.5 ਸਾਲ ਦੀ ਬੱਚੀ, ਉਹਨੇ ਜਿੰਦਾ ਦਫਨਾਤੀ ਸੀ, ਜਿੰਦਾ ਮਾਰਤੀ ਸੀ। ਅੱਜ ਉਹ ਉੱਪਰੋਂ ਦੇਖ ਰਹੀ ਹੋਊਗੀ ਕਿ ਉਹਨੂੰ ਫਾਂਸੀ ਦੀ ਸਜ਼ਾ ਮਿਲੀ ਹੈ। ਕੈਮਰਾਮੈਨ ਟਿੰਕੇ ਨਾਲ ਮੈਂ ਅਰਵਿੰਦਰ ਸਰਾਣਾ।